ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ। ਲੱਖੋ ਕੀ ਬਹਿਰਾਮ ਵਿੱਚ ਖੜੇ ਹਾਂ, ਜਿੱਥੇ ਕਿ ਕੱਲ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ ਤੇ ਰੈਲੀ ਦੀਆਂ ਤਿਆਰੀਆਂ ਤੁਸੀਂ ਵੇਖ ਸਕਦੇ ਹੋ, ਵੱਡੇ ਪੱਧਰ ਤੇ ਰੈਲੀ ਦੀਆਂ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ ਤੇ ਫੌਜੀ ਅੰਗਰੇਜ਼ ਸਿੰਘ ਵੜਵਾਲ ਸਾਡੇ ਨਾਲ ਮੌਜੂਦ ਨੇ, ਇਸ ਰੈਲੀ ਬਾਰੇ ਜਾਣਕਾਰੀ ਦੇਣਗੇ ਕਿਸ ਸਬੰਧ ਦੇ ਵਿੱਚ ਜਿਹੜੀ ਹੈ ਰੈਲੀ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ, ਤੇ ਇਸ ਰੈਲੀ ਦੇ ਬਾਰੇ ਜ਼ਰੂਰ ਦੱਸੋ, ਕਿਸ ਸਬੰਧ ਦੇ ਵਿੱਚ ਰੈਲੀ ਜਿਹੜੀ ਹੈ ਕੱਢੀ ਜਾ ਰਹੀ ਹੈ?
ਮੈਮ, ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਸਾਰਾ ਧੰਨਵਾਦ ਕਰਦਾ JANNAT TV ਦਾ, ਜੋ ਤੁਸੀਂ ਸਾਡੇ ਕੋਲ ਪਹੁੰਚੇ। ਉਸ ਦੀ ਜਾਣਕਾਰੀ ਮੈਂ ਜ਼ਰੂਰ ਦੱਸਾਂਗਾ। ਜਿਹੜੀ ਇੱਕ ਵਿਸ਼ਾਲ ਏਕਤਾ ਸਭਾ ਕੀਤੀ ਜਾ ਰਹੀ ਹੈ, ਸਰਹੱਦੀ ਖੇਤਰ ਨੂੰ ਲੈ ਕੇ ਕੀਤੀ ਜਾ ਰਹੀ ਹੈ ਔਰ ਜਿਹੜੇ ਸਾਡੇ ਮਸਲੇ ਨੇ, ਜਿਹੜੇ ਸਾਡੇ ਮੁੱਦੇ ਨੇ, ਉਸ ਮੁੱਦਿਆਂ ਨੂੰ ਕੱਲ੍ਹ ਇੱਕ ਵਿਚਾਰ ਚਰਚਾ ਕੀਤੀ ਜਾਏਗੀ, ਕਿਉਂਕਿ ਇੱਕ ਡਿਸਕਸ਼ਨ ਕਰਨੀ ਬੜੀ ਜ਼ਰੂਰੀ ਹੈ, ਕਿਉਂਕਿ ਮੁੱਦੇ ਇੱਕ ਇੰਨੇ ਜ਼ਿਆਦਾ ਸਾਡੇ ਲਾਜ਼ਮੀ ਬਣੇ ਹੋਏ ਆ ਕਿ ਉਹ ਜਿਹੜੇ ਹਾਲਾਤ ਨੇ, ਜਿਹੜੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜੀ ਸਾਡੀਆਂ ਜ਼ਮੀਨਾਂ, ਜਿਹੜਾ ਪਾਲਿਸੀ 2007 ਦੀ ਜਿਹੜੀ ਜ਼ਮੀਨ ਦੀ ਪਾਲਿਸੀ ਸੀ, ਉਹਨੂੰ ਲੈ ਕੇ ਇੱਕ ਬੜੇ ਵੱਡੇ ਲੈਵਲ ਤੇ ਚਰਚਾ ਕੀਤੀ ਜਾਏਗੀ। ਔਰ ਸੈਕੰਡਲੀ ਜਿਹੜਾ ਇੱਕ ਮੁਕਤ ਜਾਤੀ ਵਾਲਾ ਜੋ ਇੱਕ ਵਿਸ਼ਾ ਰਾਏ ਸਿੱਖ ਕਮਿਊਨਿਟੀ ਦਾ, ਉਹਦੇ ਤੇ ਅਸੀਂ ਵਿਚਾਰ ਚਰਚਾ ਕਰਾਂਗੇ। ਬੜੇ ਵੱਡੇ ਲੈਵਲ ਤੇ ਲੋਕ ਇੱਥੇ ਸ਼ਮੂਲੀਅਤ ਕਰ ਰਹੇ ਆ ਜੀ।
ਕਿੱਥੋਂ ਕਿੱਥੋਂ ਲੋਕ ਜਿਹੜੇ ਨੇ ਪਹੁੰਚ ਰਹੇ ਨੇ, ਕਿਉਂਕਿ ਤਿਆਰੀਆਂ ਵੇਖ ਸਕਦੇ ਆ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ, ਕਿੰਨੇ ਲੋਕਾਂ ਦੇ ਆਉਣ ਦੀ ਉਮੀਦ ਹੈ ਤੇ ਕਿੱਥੋਂ ਕਿੱਥੋਂ ਲੋਕੀ ਜਿਹੜੇ ਨੇ ਇਸ ਰੈਲੀ ਦੇ ਵਿੱਚ ਹਿੱਸਾ ਦੇ ਰਹੇ ਨੇ, ਇਸ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ।
ਬਿਲਕੁਲ ਜੀ, ਸਾਡੇ ਕੋਲ ਸਾਡੇ ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਸਰਦਾਰ ਗੁਰਦੀਪ ਸਿੰਘ ਵੜਵਾਲ IFS, ਜੋ ਇੱਕ ਸਾਡੀ ਕਮਿਊਨਿਟੀ ਦੇ ਜੋ ਇੱਕ ਡਿਪਟੀ ਐਮਬੈਸਡਰ ਰਹੇ ਨੇ ਜਰਮਨ ਦੇ, ਉਹ ਵੀ ਸ਼ਮੂਲੀਅਤ ਕਰ ਰਹੇ ਨੇ। ਔਰ ਨਾਲ ਸਾਡੀ ਜਿਹੜੀ ਸਾਡੀ ਇੱਕ ਰਾਏ ਸਿੱਖ ਜਿਹੜੀ ਜਥੇਬੰਦੀਆਂ, ਸਾਡੇ ਹੰਸਾ ਸਿੰਘ ਕਾਮਰੇਡ ਜੀ ਸਾਡੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚ ਰਹੇ ਨੇ ਔਰ ਨਾਲ ਉਹਨਾਂ ਦੇ ਸਮੁੱਚੀ ਜਿੰਨੀਆਂ ਸਾਡੀ ਹੋਰ ਜਥੇਬੰਦੀਆਂ ਉਹ ਵੀ ਪਹੁੰਚ ਰਹੀਆਂ ਨੇ। ਜਿਸ ਤਰ੍ਹਾਂ ਅਸੀਂ ਅੰਮ੍ਰਿਤਸਰ ਤੋਂ ਵੀ ਕਹਿ ਰਹੇ ਕਾਫੀ ਲੋਕ ਆ ਰਹੇ ਆ, ਹਰਿਆਣਾ ਤੋਂ ਵੀ ਕਾਫੀ ਲੋਕ ਆ ਰਹੇ ਆ, ਰਾਜਸਥਾਨ ਤੋਂ ਕਾਫੀ ਲੋਕ ਆ ਰਹੇ ਆ ਔਰ ਜਿਹੜੀ ਲੋਕ ਸਭਾ ਸਾਡੀ ਫਿਰੋਜ਼ਪੁਰ ਆ, ਪੰਜਾਬ ਦੇ ਲੋਕ ਜਿਹੜੇ ਉਹ ਵੀ ਕਾਫੀ ਸ਼ਿਰਕਤ ਕਰ ਰਹੇ ਨੇ। ਕਾਫੀ ਕੱਲ੍ਹ ਵੱਡੀ ਰੈਲੀ ਦੇਖਣ ਨੂੰ ਮਿਲੇਗੀ।
ਕਿਸ ਕਿਸ ਮੁੱਦੇ ਤੇ, ਜਿਹੜੇ ਤੁਸੀਂ ਦੋ ਮੁੱਦੇ ਦੱਸੇ ਆ, ਉਹਨਾਂ ਤੇ ਵਿਚਾਰ ਚਰਚਾ ਹੋਏਗੀ, ਉਸ ਮੁੱਦੇ ਨੂੰ ਹੀ ਲੈ ਕੇ ਜਾਂ ਕੋਈ ਹੋਰ ਵੀ ਮੁੱਦੇ ਜਿਹੜੇ ਨੇ ਉਠਾਏ ਜਾਣਗੇ, ਉਸ ਬਾਰੇ ਵੀ ਜ਼ਰੂਰ ਜਿਹੜੀ ਹੈ ਜਾਣਕਾਰੀ ਦਿਓ।
ਬਿਲਕੁਲ, ਸਾਡੇ ਕੱਲ੍ਹ ਜਿਹੜੇ ਮੇਨ ਮੁੱਦੇ ਸਾਡੇ ਜਿਹੜੇ ਸਰਹੱਦੀ ਖੇਤਰ ਦੇ ਆ ਮੁੱਦੇ ਸਾਡੇ ਦੋ ਹੀ ਮੇਨ ਨੇ, ਇੱਕ ਪਾਲਿਸੀ 2007 ਵਾਲੀ ਔਰ ਇੱਕ ਜਾਤੀ ਮੁਕਤ ਵਾਲੀ। ਇਸ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੱਲ੍ਹ ਲਾਜ਼ਮੀ ਹੋਏਗੀ।
ਇਹ ਸਨ ਫੌਜੀ ਅੰਗਰੇਜ਼ ਸਿੰਘ ਵੜਵਾਲ, ਜਿਨ੍ਹਾਂ ਨੇ ਕਿ ਰੈਲੀ ਦੇ ਬਾਰੇ ਜਾਣਕਾਰੀ ਦਿੱਤੀ ਹੈ। ਕੱਲ੍ਹ ਜਿਹੜੀ ਹੈ ਵਿਸ਼ਾਲ ਰੈਲੀ ਹੋ ਰਹੀ ਹੈ ਤੇ ਉਸ ਦੇ ਵਿੱਚ ਕੌਣ-ਕੌਣ ਮੁੱਖ ਮਹਿਮਾਨ ਪਹੁੰਚ ਰਹੇ ਨੇ ਤੇ ਕਿੱਥੋਂ-ਕਿੱਥੋਂ ਜਿਹੜੇ ਨੇ, ਰੈਲੀ ਜਿਹੜੀ ਹੈ ਬੜੀ ਵਿਸ਼ਾਲ ਕੱਢੀ ਜਾ ਰਹੀ ਹੈ। ਕੱਲ੍ਹ ਜਿਹੜੀ ਹੈ ਲੱਖੋ ਕੀ ਬਹਿਰਾਮ ਦੀ ਦਾਣਾ ਮੰਡੀ ਦੇ ਵਿੱਚ ਵਿਸ਼ਾਲ ਰੈਲੀ ਦੀਆਂ ਤਿਆਰੀਆਂ ਜਿਹੜੀਆਂ ਨੇ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ। ਆਗੂਆਂ ਨਾਲ ਵੀ ਗੱਲਬਾਤ ਕੀਤੀ ਹੈ। ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ ਨੇ ਪੂਰੀ ਜਿਹੜੀ ਹੈ ਜਾਣਕਾਰੀ ਦਿੱਤੀ ਹੈ ਇਸ ਰੈਲੀ ਦੇ ਬਾਰੇ, ਇਸ ਮੁੱਦਿਆਂ ਦੇ ਬਾਰੇ ਇਸ ਡੂੰਘਾਈ ਦੇ ਨਾਲ ਦੱਸਿਆ ਹੈ, ਮੁੱਖ ਮਹਿਮਾਨਾਂ ਵੱਲੋਂ ਦੱਸਿਆ ਹੈ ਕੌਣ-ਕੌਣ ਪਹੁੰਚ ਰਹੇ ਨੇ ਤੇ ਕਿੱਥੋਂ-ਕਿੱਥੋਂ ਇਸ ਰੈਲੀ ਦੇ ਵਿੱਚ ਲੋਕ ਪਹੁੰਚ ਰਹੇ ਨੇ।
ਇਸ ਰੈਲੀ ਦੇ ਵਿੱਚ ਲੋਕ ਆਣਗੇ। ਹੋਰ ਲੋਕਾਂ ਨਾਲ ਜਿਹੜੀ ਹੈ ਗੱਲਬਾਤ ਕਰਦੇ ਆ, ਹੋਰ ਆਗੂਆਂ ਨਾਲ ਗੱਲਬਾਤ ਕਰਦੇ ਆ ਤੇ ਇਸ ਰੈਲੀ ਦੇ ਬਾਰੇ ਜਿਹੜੀ ਹੈ ਹੋਰ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਸ ਰੈਲੀ ਬਾਰੇ ਹੋਰ ਵਿਸ਼ਾਲ ਦੱਸੋ, ਹੋਰ ਡੂੰਘਾਈ ਦੇ ਵਿੱਚ ਦੱਸੋ, ਕੀ ਕੀ ਮੁੱਦੇ ਜਿਹੜੇ ਹੈਗੇ ਆ?
ਦੇਖੋ ਜੀ, ਜਿਹੜੇ ਮੁੱਖ ਮੁੱਦੇ ਨੇ ਉਹ ਤਾਂ ਹੈਗੇ ਨੇ ਕਿ ਮੁੱਖ ਜਾਤੀ ਦੇ ਸਰਟੀਫਿਕੇਟ ਸਾਡੇ ਜਿਹੜੇ ਰਾਏ ਸਿੱਖ ਬਰਾਦਰੀ ਦੇ ਜਿਹੜੇ 1996 ਤੋਂ ਬਾਅਦ ਬੰਦ ਕੀਤੇ ਹੋਏ ਨੇ ਔਰ ਸਾਨੂੰ ਮੁੱਖ ਜਾਤੀ ਹੋਣ ਦੇ ਬਾਵਜੂਦ ਵੀ ਮੁੱਖ ਜਾਤੀ ਲਿਸਟ ਤੋਂ ਬਾਹਰ ਕੱਢਿਆ ਹੋਇਆ। ਅਸੀਂ ਉਹ ਦੁਬਾਰਾ ਜਿਹੜੇ ਆਪਣੇ ਹੱਕ ਲੈਣ ਲਈ ਤੇ ਉਹ ਸਰਟੀਫਿਕੇਟ ਚਾਲੂ ਕਰਾਉਣ ਲਈ, ਤਾਂ ਜੋ ਸਾਨੂੰ ਮੁੱਖ ਜਾਤੀ, ਅਸੀਂ ਐਕਸ ਕ੍ਰਿਮੀਨਲ ਹੈਗੇ ਆ, ਐਕਸ ਕ੍ਰਿਮੀਨਲ ਦੀ ਜਿਹੜੀ ਸਹੂਲਤਾਂ ਨੇ ਜਿਹੜੀ ਅੱਜ ਮੁੱਖ ਜਾਤੀ ਨੂੰ ਮਿਲਦੀਆਂ ਨੇ, ਉਹ ਸਾਨੂੰ ਨਹੀਂ ਮਿਲ ਰਹੀਆਂ। ਉਹਨਾਂ ਨੂੰ ਲੈਣ ਬਾਰੇ ਅਸੀਂ ਸਰਕਾਰ ਤੇ ਜਿੱਥੋਂ ਮੰਗ ਕਰ ਰਹੇ ਹਾਂ ਔਰ ਸਰਕਾਰ ਤੋਂ ਅੱਗੇ ਜਿਹੜਾ ਲੋਕਾਂ ਦਾ ਵਿਸ਼ਾਲ ਇਕੱਠ ਕਰਕੇ ਵਿਚਾਰ ਚਰਚਾ ਕਰਕੇ ਅਸੀਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਇਸ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰੀਏ।